ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕਹਿੰਦੇ ਥਾਰ ਵਾਲੀ ਬੀਬੀ, ਦੂਸਰੇ ਪਾਸੇ ਉਸ ਬੀਬੀ ਨੂੰ ਇੰਸਟਾਗ੍ਰਾਮ ਦੀ ਕੁਈਨ ਵੀ ਕਿਹਾ ਜਾਂਦਾ ਹੈ, ਕਿਉਂਕਿ ਉਸ ਦੇ 30,000 ਤੋਂ ਵੱਧ ਇੰਸਟਾਗ੍ਰਾਮ ਤੇ ਫਾਲੋਅਰ ਨੇ। ਪਲੱਸ ਉਹ ਜੌਬ ਵੀ ਕਰਦੀ ਸੀ ਪੰਜਾਬ ਪੁਲਿਸ ਡਿਪਾਰਟਮੈਂਟ ਦੇ ਵਿੱਚ ਐਜ਼ ਏ ਕਾਂਸਟੇਬਲ, ਲੇਕਿਨ ਅੰਨ੍ਹੇਵਾਹ ਨਸ਼ਾ ਵੇਚਿਆ ਗਿਆ। ਉਸ ਦੇ ਸ਼ੌਕ, ਉਸ ਦੇ ਮਿਜਾਜ ਤੇ ਜਿੰਨੀ ਕੁ ਉਸ ਦੀ ਸੈਲਰੀ ਹੈ 50 ਤੋਂ 60 ਹਜ਼ਾਰ ਰੁਪਏ, ਉਹ ਕਿਤੇ ਜ਼ਿਆਦਾ ਨੇ। ਯਾਨੀ ਕਿ ਉਹਦੇ ਸ਼ੌਕ ਨੇ ਰਾਜਿਆਂ ਤੇ ਮਹਾਰਾਜਿਆਂ ਵਾਲੇ। ਉਹਦੀ ਉੱਠਣੀ ਬੈਠਣੀ ਹੈ ਵੱਡੇ ਅਫਸਰਾਂ ਦੇ ਨਾਲ। ਉਸ ਦੀ ਗੱਲਬਾਤ ਹੁੰਦੀ ਹੈ ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ। ਜਿਹੜਾ ਉਹਦੇ ਘਰ ਦੇ ਵਿੱਚ ਕੁੱਤਾ ਹੈ, ਉਹਦੀ ਕੀਮਤ 1.5 ਲੱਖ ਰੁਪਏ ਦੱਸੀ ਜਾ ਰਹੀ ਹੈ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ, ਉਸ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਪੰਜਾਬ ਪੁਲਿਸ ਦੀ ਕਾਂਸਟੇਬਲ ਅਤੇ ਸੋਸ਼ਲ ਮੀਡੀਆ ਇਨਫਲੂਐਂਸਰ Amandeep ਕੌਰ ਨੂੰ ਹੀਰੋਇਨ ਸਮੇਤ ਗ੍ਰਿਫਤਾਰ ਕਰ ਲਿਆ ਗਿਆ। 2011 ਵਿੱਚ ਭਰਤੀ ਹੋਈ Amandeep ਨੇ ਆਪਣੇ 14 ਸਾਲ ਦੇ ਕੈਰੀਅਰ ਵਿੱਚ ਪਹਿਲਾਂ ਹੀ ਦੋ ਵਾਰ ਗ੍ਰਿਫਤਾਰ ਹੋ ਚੁੱਕੀ ਹੈ। ਓ ਮਾਈ ਗॉड, ਇਹ ਉਸ ਦੀ ਤੀਜੀ ਗ੍ਰਿਫਤਾਰੀ ਹੈ। ਅੱਗੇ ਹੈ, Amandeep ਨੇ ਇੰਸਟਾਗ੍ਰਾਮ ਤੇ ਅਕਸਰ ਆਪਣੇ ਮਹਿੰਗੇ ਸ਼ੀ ਤਜੂ ਕੁੱਤੇ ਨਾਲ ਵੀਡੀਓ ਰੀਲਾਂ ਬਣਾਈਆਂ। ਇਹ ਨਸਲ ਭਾਰਤ ਵਿੱਚ 60,000 ਤੋਂ ਲੈ ਕੇ 1.5 ਲੱਖ ਰੁਪਏ ਤੱਕ ਦੀ ਹੁੰਦੀ ਹੈ। ਉਸ ਦੇ ਇੰਸਟਾ ਵੀਡੀਓ ਵਿੱਚ ਦਿਖਦਾ ਬੰਗਲਾ, ਜਿੱਥੇ ਉਹ ਰਹਿ ਰਹੀ ਸੀ, ਕਿਸੇ ਹੋਰ ਦੇ ਨਾਮ ਤੇ ਹੈ। ਪੁਲਿਸ ਅਨੁਸਾਰ ਉਸ ਨਾਮ ਦੇ ਸਿਰਫ ਇੱਕ ਸਕੂਟੀ ਹੈ, ਪਰ ਜਾਇਦਾਦਾਂ, ਕਾਰਾਂ, ਗਹਿਣਿਆਂ ਅਤੇ ਪਾਲਤੂ ਜਾਨਵਰਾਂ ਵਾਸਤੇ ਰੋਜ਼ਾਨਾ ਉਸ ਦੇ ਲਾਈਫ ਸਟਾਈਲ ਨੂੰ ਲਗਜ਼ਰੀ ਬਣਾਉਂਦੇ ਹਨ। ਪੁਲਿਸ ਨੇ ਇਹ ਵੀ ਦੱਸਿਆ ਕਿ ਕਰੀਬਨ ਮਾਸਿਕ 50 ਤੋਂ 60 ਹਜ਼ਾਰ ਰੁਪਏ ਦੇ ਕਰੀਬ ਹੈ ਤਨਖਾਹ ਉਹਦੀ, ਜਿਸ ਨਾਲ ਇੰਨੀ ਜਾਇਦਾਦ ਇਕੱਠੀ ਕਰਨਾ ਸਵਾਲ ਖੜ੍ਹੇ ਕਰਦਾ ਹੈ। ਕੁੱਤੇ ਦੀ ਹਾਲਤ ਅਣਜਾਣ, ਥਾਰ ਕਿਸ ਦੇ ਨਾਮ, ਯਾਨੀ ਕਿ ਸਾਰਾ ਸਿਸਟਮ ਉਸਨੇ ਬੜੇ ਸੋਚ ਸਮਝ ਕੇ ਕੀਤਾ ਹੈ। ਯਾਨੀ ਕਿ 11-12 ਸਾਲਾਂ ਦੇ ਵਿੱਚ ਇਹ ਥਾਰ ਵਾਲੀ ਬੀਬੀ, ਇਹ ਇੰਸਟਾਗ੍ਰਾਮ ਕੁਈਨ ਭੈਣ ਜਿਹੜੀ ਹੈ Amandeep ਕੌਰ, ਅੰਨ੍ਹੇਵਾਹ 14 ਸਾਲਾਂ ਦੇ ਵਿੱਚ ਰੱਜ ਕੇ ਨਸ਼ਾ ਵੇਚਿਆ ਗਿਆ। ਨਸ਼ੇ ਦੇ ਨਾਲ ਕੋਠੀ ਵੀ ਲਈ, ਲੇਕਿਨ ਕੋਠੀ ਉਸ ਦੇ ਨਾਮ ਨਹੀਂ, ਇਹ ਪੰਜਾਬ ਪੁਲਿਸ ਉਸ ਤੇ ਪਰਦਾ ਪਾ ਰਹੀ ਹੈ। ਕਹਿੰਦੇ ਨੇ ਕਿ ਇਕੱਲੀ ਉਸ ਦੇ ਨਾਮ ਸਕੂਟੀ ਹੈ, 2 ਤੋਂ 2.5 ਲੱਖ ਦੀਆਂ ਮਹਿੰਗੀਆਂ ਘੜੀਆਂ, 1.5 ਲੱਖ ਦਾ ਕੁੱਤਾ, 10 ਤੋਂ 15 ਲੱਖ ਦੀ ਥਾਰ।
ਯਾਨੀ ਕਿ ਇੱਕ ਦੋ ਗੱਡੀਆਂ ਹੋਰ ਵੀ ਨੇ ਜਿਹੜੀਆਂ ਗੁਪਤ ਰੱਖੀਆਂ ਹੋਈਆਂ ਨੇ ਉਹਨੇ। ਮੰਨ ਲਓ ਇਸ ਤਰ੍ਹਾਂ ਦੇ ਮਿਜਾਜ, ਇਸ ਤਰ੍ਹਾਂ ਦੇ ਸ਼ੌਂਕ ਪਾਲਣੇ, ਤੇ ਸਾਨੂੰ ਤਾਂ ਹੁਣ ਹੀ ਪਤਾ ਲੱਗਿਆ ਹੈ ਕਿ ਇਹ ਬੀਬੀ ਦੋ ਵਾਰ ਪਹਿਲਾਂ ਵੀ ਗ੍ਰਿਫਤਾਰ ਹੋ ਚੁੱਕੀ ਹੈ, ਤੇ ਫਿਰ ਇਸ ਨੂੰ ਸਿਸਟਮ ਨੇ ਮੁਅੱਤਲ ਕਿਉਂ ਨਹੀਂ ਕੀਤਾ? ਇਸ ਨੂੰ ਸਿਸਟਮ ਨੇ ਸਸਪੈਂਡ ਕਿਉਂ ਨਹੀਂ ਕੀਤਾ? ਕਿਉਂਕਿ ਇਹਨੇ ਕਿਹਾ ਮੇਰਾ ਕਿਹੜਾ ਕੁਝ ਵਿਗਾੜ ਲੂਗਾ, ਵੀ ਅੱਗੇ ਦੋ ਵਾਰੀ ਮੈਂ ਬਹਾਲ ਹੋ ਗਈ ਹਾਂ, ਤੀਜੀ ਵਾਰ ਫਿਰ ਬਹਾਲ ਹੋ ਜਾਵਾਂਗੀ। ਲੇਕਿਨ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਹੁਣ ਖੁੱਲ੍ਹੇ ਆਦੇਸ਼ ਦੇ ਦਿੱਤੇ ਗਏ ਨੇ ਇਸ ਥਾਰ ਵਾਲੀ ਬੀਬੀ, ਇਹ ਇੰਸਟਾਗ੍ਰਾਮ ਵਾਲੀ ਇਹ ਭੈਣ ਨੂੰ, ਅਤੇ ਜਿਸ ਦੇ ਕੋਲ 1.5 ਲੱਖ ਦਾ ਮਹਿੰਗਾ ਕੁੱਤਾ ਹੈ, ਆਲੀਸ਼ਾਨ ਘਰ ਹੈ, ਥਾਰ ਗੱਡੀ ਹੈ, 2 ਤੋਂ 2.5 2.5 ਲੱਖ ਰੁਪਏ ਦੀਆਂ ਤਿੰਨ ਤੋਂ ਚਾਰ ਘੜੀਆਂ ਨੇ, ਅਤੇ ਖਬਰ ਜਿਹੜੀ ਆ ਰਹੀ ਹੈ ਕਿ ਉਹਦੇ ਕੋਲ ਦੋ ਪਲਾਟ ਹੋਰ ਵੀ ਨੇ ਜਿਨ੍ਹਾਂ ਦੀ ਕੀਮਤ ਕਰੋੜਾਂ ਰੁਪਏ ਦੱਸੀ ਜਾ ਰਹੀ ਹੈ। ਯਾਨੀ ਕਿ ਪ੍ਰਸ਼ਾਸਨ, ਯਾਨੀ ਕਿ ਅਸੀਂ ਦੁੱਧ ਦੀ ਰਾਖੀ ਬਿੱਲੇ ਨੂੰ ਬਿਠਾ ਕੇ ਬੈਠੇ ਹੋਏ ਹਾਂ, ਖੇਤ ਨੂੰ ਵਾੜ ਖੁਦ ਹੀ ਖਾਈ ਜਾ ਰਹੀ ਹੈ। ਕਿੱਥੇ ਨਸ਼ਾ ਬੰਦ ਹੋਵੇਗਾ, ਕਿੱਥੇ ਬੁਲਡੋਜ਼ਰ ਚੱਲਣਗੇ? ਇਹ ਤਾਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਆਦੇਸ਼ ਦੇਣੇ ਚਾਹੀਦੇ ਸੀ ਕਿ ਜਾਇਦਾਦ ਭਾਵੇਂ ਜਿਹਦੇ ਮਰਜ਼ੀ ਨਾਮ ਤੇ ਹੋਵੇ, ਥਾਰ ਜਿਹਦੀ ਗੱਡੀ ਮਰਜ਼ੀ ਨਾਮ ਤੇ ਜਿਹਦੇ ਤੇ ਹੋਵੇ, ਲੇਕਿਨ ਉਹ ਜ਼ਬਤ ਹੋਣੀਆਂ ਚਾਹੀਦੀਆਂ ਨੇ, ਉਹਨਾਂ ਉੱਤੇ ਬੁਲਡੋਜ਼ਰ ਚੱਲਣਾ ਚਾਹੀਦਾ ਹੈ। ਯਾਨੀ ਕਿ Amandeep ਕੌਰ ਦੀਆਂ ਮੁਸ਼ਕਲਾਂ ਵਧਣਗੀਆਂ, ਘਟਣਗੀਆਂ ਨਹੀਂ। ਹਾਲਾਂਕਿ ਪੁਲਿਸ ਵੱਲੋਂ ਇਹ ਮਾਮਲਾ ਠੰਡੇ ਬਸਤੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਸੋਸ਼ਲ ਮੀਡੀਆ ਨੇ, ਵੱਖ-ਵੱਖ ਨਿੱਜੀ ਚੈਨਲਾਂ ਨੇ ਰੱਜ ਕੇ ਇਹ ਬੀਬੀ Amandeep ਦਾ ਜਲੂਸ ਕੱਢਿਆ। ਤਸਵੀਰਾਂ ਹਰ ਰੋਜ਼ ਨਸ਼ਰ ਹੋ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ ਕਿ 1.5-1.5 ਲੱਖ ਰੁਪਏ ਦੇ ਕੁੱਤੇ, ਜਿਨ੍ਹਾਂ ਦੀ ਤਨਖਾਹ 50 ਤੋਂ 60 ਹਜ਼ਾਰ ਰੁਪਏ ਹੈ, ਜੇਕਰ ਉਹ ਖਰੀਦੇ ਨੇ, ਜੇਕਰ ਉਹ 2 ਤੋਂ 2.5 ਲੱਖ ਦੀ ਘੜੀ ਪਾਉਂਦੀ ਹੈ, ਜੇਕਰ ਉਹ 2 ਤੋਂ 2.5 ਕਰੋੜ ਦੇ ਮਹਿਲ ਦੇ ਵਿੱਚ ਰਹਿੰਦੀ ਹੈ, ਇਹ ਪੈਸਾ ਆਖਰਕਾਰ ਆਇਆ ਕਿੱਥੋਂ? ਜਿੰਨੀ ਦੇਰ ਤੱਕ ਇਨਵੈਸਟੀਗੇਸ਼ਨ ਦੇ ਵਿੱਚ ਸੱਚ ਨਹੀਂ ਬੋਲਿਆ ਜਾਂਦਾ, Amandeep ਦੇਰ ਦਾ ਉਨੀ ਦੇਰ ਤੱਕ ਰਿਮਾਂਡ ਵੀ ਚੱਲੇਗਾ। ਧੰਨਵਾਦ।